ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ ਨਾਲ ਅੰਕਲ ਸਾਡੇ ਮਾਣਯੋਗ ਅੰਕਲ ਜੀ ਜਵਾਹਰ ਸਿੰਘ ਜੀ ਕੈਪਟਨ ਸਾਹਿਬ, ਇਹਨਾਂ ਨੇ ਇੱਥੋਂ ਅੰਮ੍ਰਿਤਸਰ ਦੇ ਨੇ, ਲੋਕਲ ਹੀ ਨੇ। ਇਹ ਵੀ ਅੰਮ੍ਰਿਤਸਰ ਤੋਂ ਵੀਰ ਨੇ, ਲੁਧਿਆਣੇ ਤੋਂ ਆਏ ਨੇ ਗੁਰਮੁਖ, ਮੈਂ ਗੁਰਦਾਸਪੁਰ ਤੋਂ ਆ। ਇਹਨਾਂ ਦੀ ਅੱਜ ਕਾਲ ਆਈ ਸੀ ਕਿ ਆਪਾਂ ਦਸ ਵੀਹ ਮਿੰਟ ਉੱਥੇ ਜਾਣਾ ਹੈ, ਸਕੂਲ ਦੇ ਵਿੱਚ ਜਾ ਕੇ ਗੁਰਬਾਣੀ ਦੀਆਂ ਵਿਚਾਰਾਂ ਕਰਨੀਆਂ ਨੇ। ਦੇਖੋ ਬੱਚਿਓ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਜਿਹੜਾ ਗਿਆਨ ਹੈ ਨਾ, ਉਹਨੂੰ ਜਦੋਂ ਆਪਾਂ ਪੜ੍ਹਾਂਗੇ, ਉਹਨੂੰ ਆਪਾਂ ਵਿਚਾਰਾਂਗੇ, ਜਦੋਂ ਆਪਾਂ ਸਮਝਾਂਗੇ ਤੇ ਮਹਾਰਾਜ ਨੇ ਇੱਕ ਨਹੀਂ ਅਨੇਕਾਂ ਤਰੀਕਿਆਂ ਨਾਲ ਸਾਨੂੰ ਸਮਝਾਇਆ ਹੈ। ਜਿਵੇਂ ਤੁਸੀਂ ਏਦਾਂ ਸਮਝ ਲਓ ਕਿ ਜਦੋਂ ਬੱਚਾ ਨਲਾਇਕ ਹੋਵੇ ਨਾ, ਤੇ ਉਹਨੂੰ ਕਈ ਉਦਾਹਰਨਾਂ ਦੇ ਦੇ ਕੇ ਸਮਝਾਇਆ ਜਾਂਦਾ ਹੈ। ਉਹ ਤਾਂ ਉਦਾਹਰਨ ਦਿੱਤੀਆਂ ਜਾਂਦੀਆਂ ਨੇ, ਉਹਨੂੰ ਘਰ ਦੀਆਂ ਉਦਾਹਰਨਾਂ ਦੇਣਗੇ, ਕਾਰੋਬਾਰ ਦੀਆਂ ਉਦਾਹਰਨਾਂ ਦੇਣਗੇ। ਏਦਾਂ ਹੀ ਗੁਰਬਾਣੀ 'ਚ ਉਦਾਹਰਨਾਂ ਨੇ। ਜਿਵੇਂ ਤੁਸੀਂ ਬੱਚੀਆਂ ਹੋ, ਧੀਆਂ ਹੋ, ਸਾਡੇ ਘਰਾਂ ਦੇ ਵਿੱਚ ਵੀ ਮੇਰੀ ਵੀ ਇੱਕ ਬੱਚੀ ਆ, ਮੇਰੀਆਂ ਦੋ ਭੈਣਾਂ ਵੀ ਨੇ। ਤੇ ਮੈਂ ਨਾ ਇੱਕ ਗੱਲ ਨੋਟ ਕਰਦਾ ਹੁੰਦਾ ਕਿ ਜਿਹੜੀ ਸਾਡੀ ਮਾਂ ਹੁੰਦੀ ਹੈ ਨਾ, ਉਹ ਜਦੋਂ ਹੀ ਉਹਨੂੰ ਪਤਾ ਲੱਗ ਜਾਂਦਾ ਨਾ ਕਿ ਬੱਚੀ ਹੁਣ ਥੋੜ੍ਹੀ ਸਿਆਣੀ ਹੋ ਗਈ ਹੈ, ਤਾਂ ਉਹ ਕਹੇਗੀ ਕਿ ਹੁਣ ਰਸੋਈ 'ਚ ਮੇਰੇ ਨਾਲ ਆਇਆ ਕਰ, ਕੰਮ ਕਰਿਆ ਕਰ। ਉਹਦੇ ਪਿੱਛੇ ਦਾ ਵੀ ਇੱਕ ਰੀਜ਼ਨ ਹੁੰਦਾ ਹੈ, ਕਿਉਂਕਿ ਉਹ ਤਾਂ ਇਹ ਗੱਲ ਕਹਿੰਦੀ ਹੈ ਕਿ ਜਦੋਂ ਇਹ ਕੱਲ੍ਹ ਨੂੰ ਸਹੁਰੇ ਘਰ ਜਾਏਗੀ, ਕਿਉਂਕਿ ਬ- ਧੀਆਂ ਦੇ ਦੋ ਘਰ ਹੁੰਦੇ ਆ। ਕਿਹੜੇ ਕਿਹੜੇ ਹੁੰਦੇ ਭਲਾ? ਇੱਕ ਪੇਕਾ ਘਰ ਤੇ ਇੱਕ ਸਹੁਰਾ ਘਰ। ਇਹ ਚੀਜ਼ ਜਿਹੜੀ ਹੈ ਇਹ ਗੁਰਬਾਣੀ ਦੇ ਵਿੱਚ ਵੀ ਹੈ। ਜਿਹੜਾ ਆ ਜਿੱਥੇ ਆਪਾਂ ਸੰਸਾਰ ਦੇ ਵਿੱਚ ਰਹਿ ਰਹੇ ਆ ਨਾ ਹੁਣ, ਗੁਰਬਾਣੀ ਇਹਨੂੰ ਕਹਿੰਦੀ ਸਾਡਾ ਪੇਕਾ ਘਰ। ਜਿੱਥੇ ਆਪਾਂ ਮਰ ਕੇ ਸਾਰੇ ਜਾਂਦੇ ਆ ਨਾ, ਉਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਸਹੁਰਾ ਘਰ। ਆਪਾਂ ਚਾਹ ਕੇ ਵੀ ਆਪਣੇ ਪੇਕੇ ਘਰ 'ਚ ਨਹੀਂ ਰਹਿ ਸਕਦੇ। ਮਹਾਰਾਜ ਦੀ ਬਾਣੀ ਕਹਿੰਦੀ ਸਭਨਾ ਸਹੁਰੇ ਵੰਝਣਾ ਸਭ ਮੁਕਲਾਵਣਹਾਰ।
ਸਭ ਮੁਕਲਾ।
ਆਪਾਂ ਸਾਰੇ ਇੱਕ ਦਿਨ ਸਹੁਰੇ ਘਰ ਜਾਣਾ ਆਪਣੇ। ਪਰ ਉਹ ਮਾਂ ਜਿਹੜੀ ਹੈ ਨਾ, ਉਹ ਬੜੀ ਸਿਆਣੀ ਹੈ। ਉਹ ਕਹਿੰਦੀ ਹੈ ਕਿ ਇਹਨੂੰ ਪੇਕੇ ਘਰ ਦੇ ਵਿੱਚ ਮੈਂ ਐਸੀ ਸਿੱਖਿਆ ਦਵਾਂਗੀ ਤਾਂ ਜੋ ਇਹ ਕੱਲ੍ਹ ਨੂੰ ਸਹੁਰੇ ਘਰ ਆਪਣੇ ਜਾਏ ਨਾ, ਜਦੋਂ ਉੱਥੇ ਜਾ ਕੇ ਕੋਈ ਇਹਨੂੰ ਪਰਿਵਾਰ ਦਾ ਜੀ ਇਹ ਗੱਲ ਨਾ ਕਵੇ ਕਿ ਇਹਦੀ ਮਾਂ ਨੇ ਇਹਨੂੰ ਕੁਝ ਸਿਖਾਇਆ ਨਹੀਂ। ਏਦਾਂ ਹੀ ਹੁੰਦਾ ਨਾ ਸੰਸਾਰ 'ਚ। ਮਹਾਰਾਜ ਦੀ ਬਾਣੀ ਨੇ ਵੀ ਸਾਨੂੰ ਇਹ ਉਦਾਹਰਨ ਦਿੱਤੀ ਹੈ। ਗੁਰਬਾਣੀ ਦਾ ਨਾ ਇੱਕ ਸ਼ਬਦ ਹੁੰਦਾ ਹੈ, ਧਿਆਨ ਨਾਲ ਸੁਣਿਓ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਹੁਰੜੇ ਘਰ ਖੜੀ ਸੁਹੰਦੀ, ਜਿਨ ਪੇਵਕੜੇ ਨਾਮ ਸੰਭਾਲਿਆ। ਮਹਾਰਾਜ ਕਹਿੰਦੇ ਆ ਉਸ ਸਹੁਰੇ ਘਰ ਦੇ ਵਿੱਚ ਉਸ ਇਸਤਰੀ ਨੂੰ, ਆਪਾਂ ਸਾਰੇ ਇਸਤਰੀ ਆ, ਪੁਰਖ ਕੌਣ ਹੈ? ਅਕਾਲ ਪੁਰਖ। ਆਪਾਂ ਵੀ ਇਸਤਰੀ ਹੀ ਹੈ। ਜੇ ਆਪਾਂ ਪਰਮੇਸ਼ਰ ਦੀ ਨਿਗਾਹ 'ਚ ਦੇਖੀਏ, ਆਪਾਂ ਸਾਰੀਆਂ ਉਹਦੀਆਂ ਜੀਵ ਇਸਤਰੀਆਂ। ਤੇ ਮਹਾਰਾਜ ਦੀ ਬਾਣੀ ਪਤਾ ਕਹਿੰਦੀ? ਮਹਾਰਾਜ ਕਹਿੰਦੀ ਹੈ ਉਸ ਜੀਵ ਇਸਤਰੀ ਨੂੰ ਸਹੁਰੇ ਘਰ ਵਿੱਚ ਜਾ ਕੇ ਬੜੀ ਇੱਜ਼ਤ ਮਿਲਦੀ ਹੈ, ਜਿਨ ਪੇਵਕੜੇ ਨਾਮ ਸੰਭਾਲਿਆ। ਕੀ ਮਤਲਬ ਭਲਾ ਇਹਦਾ? ਜਿਹੜੇ ਇੱਥੇ ਪੇਕੇ ਘਰ ਦੇ ਵਿੱਚ ਰਹਿ ਕੇ, ਸੰਸਾਰ ਦੇ ਵਿੱਚ ਰਹਿ ਕੇ ਜਿਹੜੇ ਜੀਵ ਨਾਮ ਜਪਦੇ ਨੇ, ਨਾਮ ਨੂੰ ਧਿਆਉਣ ਦੀ ਜਾਚ ਸਿੱਖ ਲੈਂਦੇ ਆ, ਨਾਮ 'ਚ ਜੁੜੇ ਰਹਿੰਦੇ ਆ, ਕਹਿੰਦੇ ਕੱਲ੍ਹ ਨੂੰ ਜਦੋਂ ਫਿਰ ਉਹ ਸਹੁਰੇ ਘਰ ਦੇ ਵਿੱਚ ਜਾਂਦੇ ਆ ਨਾ, ਉੱਥੇ ਜਾ ਕੇ ਉਹਨਾਂ ਨੂੰ ਫਿਰ ਮਾਣ ਸਤਿਕਾਰ ਮਿਲਦਾ ਹੈ। ਰੇ ਰੇ ਦਰਗਹਿ ਕਹੇ ਨਾ ਕਹੂ, ਆਓ ਬੈਠ ਆਦਰ ਸਭ ਲਿਓ। ਜਿਵੇਂ ਇੱਥੇ ਆਪਾਂ ਆਏ ਆ ਨਾ, ਵੀ ਕਿੰਨੇ ਸਾਨੂੰ ਆਦਰ ਮਾਣ ਦੇ ਨਾਲ ਇੱਥੇ ਬਿਠਾਇਆ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਉਹਨਾਂ ਨੂੰ ਬੜਾ ਸਤਿਕਾਰ ਮਿਲਦਾ ਉੱਥੇ। ਤੇ ਮਹਾਰਾਜ ਨੂੰ ਫਿਰ ਪੁੱਛਦੇ ਆ, ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਨਾਮ ਨਹੀਂ ਧਿਆਉਂਦੇ, ਜਿਹੜੇ ਮੇਰੇ ਵਰਗੇ ਨਾਮ ਨਹੀਂ ਧਿਆਏ, ਏਦਾਂ ਹੀ ਆਪਣੀਆਂ ਰੰਗ ਲੜੀਆਂ ਮਾਣ ਕੇ ਚਲੇ ਗਏ, ਤੇ ਮਹਾਰਾਜ ਜੀ ਫਿਰ ਬਾਣੀ ਕਹਿੰਦੀ ਉਹਨਾਂ ਨੂੰ ਕੀ ਮਿਲਦਾ? ਮਹਾਰਾਜ ਕਹਿੰਦੇ ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੇ ਹੋਰ। ਜਿਹੜੇ ਨਾਮ ਨੂੰ ਛੱਡ ਕੇ ਹੋਰ ਹੋਰ ਕੰਮ ਕਰਦੇ ਰਹਿੰਦੇ ਆ, ਮਨ ਕਰਕੇ ਵੀ ਤੇ ਤਨ ਕਰਕੇ ਵੀ। ਜਿਵੇਂ ਅੰਕਲ ਜੀ ਉਹਨਾਂ ਦੱਸਿਆ ਨਾ ਕਿ ਆਹ ਆਹ ਕੰਮ ਆਪਾਂ ਨਹੀਂ ਕਰਨੇ, ਕਿਸੇ ਦਾ ਹੱਕ ਨਹੀਂ ਖਾਣਾ, ਪਰਾਏ ਸਰੀਰ ਤੋਂ ਦੂਰ ਰਹਿਣਾ, ਇਹਨਾਂ ਚੀਜ਼ਾਂ ਤੋਂ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਜਦੋਂ ਆਪਾਂ ਇਹ ਕਰਮ ਕਰਦੇ, ਮਹਾਰਾਜ ਕਹਿੰਦੇ ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੇ ਹੋਰ, ਨਾਨਕ ਜਮਪੁਰ ਬੱਧੇ ਮਾਰੀਏ ਜਿਉ ਸੰਨੀ ਉੱਪਰ ਚੋਰ। ਮਹਾਰਾਜ ਕਹਿੰਦੇ ਜਿਵੇਂ ਕੋਈ ਮੌਕੇ ਦੇ ਉੱਤੇ ਚੋਰ ਨਹੀਂ ਫੜਿਆ ਜਾਂਦਾ, ਜਿਵੇਂ ਜਿੱਦਾਂ ਉਹਨੂੰ ਕੁੱਟਦੇ ਆ, ਕਹਿੰਦੇ ਏਦਾਂ ਕੁੱਟ ਪੈਂਦੀ ਉਹਨਾਂ ਨੂੰ ਫਿਰ। ਕਿੰਨਾਂ ਨੂੰ? ਜਿਹੜੇ ਨਾਮ ਨਹੀਂ ਧਿਆਉਂਦੇ। ਪਰ ਸਾਨੂੰ ਤੇ ਗੁਰੂ ਨਾਨਕ ਪਾਤਸ਼ਾਹ ਨੇ ਹੁਕਮ ਕੀਤਾ ਹੈ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਸ ਕਰਕੇ ਇਹ ਦੇਖੋ ਤੁਹਾਡੇ ਵਾਸਤੇ ਕਿੰਨੀ ਸੋਹਣੀ ਇੱਕ ਉਦਾਹਰਨ ਹੈ ਬੱਚੀਆਂ ਵਾਸਤੇ ਮਹਾਰਾਜ ਨੇ ਦੱਸੀ ਹੈ ਵੀ ਏਦਾਂ ਹੀ ਸਮਝ ਲਓ ਜਿਵੇਂ ਤੁਸੀਂ ਪੇਕੇ ਘਰ ਵਿੱਚ ਆਪਣੇ ਗੁਣ ਧਾਰਨ ਕਰਦੇ ਹੋ। ਜੇ ਤੁਸੀਂ ਪੇਕੇ ਘਰ 'ਚ ਨਹੀਂ ਕੋਈ ਕੰਮ ਸਿੱਖਿਆ, ਨਹੀਂ ਗੁਣ ਲਓਗੇ, ਤੇ ਸਹੁਰੇ ਘਰ 'ਚ ਜਾ ਕੇ ਫਿਰ ਸੁਣਨਾ ਤੇ ਮਿਲਣਾ ਹੀ ਉੱਥੇ ਕਿ ਤੈਨੂੰ ਸਿਖਾਇਆ ਨਹੀਂ ਕੁਛ, ਤੈਨੂੰ ਨਹੀਂ ਪਤਾ ਕਿੱਦਾਂ ਚੁੱਲ੍ਹਾ ਚੌਂਕਾ ਕਰੀਦਾ, ਕਿਉਂਕਿ ਖਸਮ ਦੇ ਘਰ ਜਾਣਾ ਨਾ ਆਪਾਂ। ਤੇ ਪਰਮਾਤਮਾ ਕੀ ਹੈ ਸਾਡਾ? ਖਸਮ ਵਿਸਾਰੇ ਤੇ ਕੰਮ ਜਾਤ ਆਪਾਂ ਪੜ੍ਹਦੇ ਆ ਨਾ ਰੋਜ਼, ਇਹ ਵੀ ਸਾਡਾ ਖਸਮ ਹੈ। ਤੇ ਫਿਰ ਖਸਮ ਕਹਿੰਦਾ ਹੈ ਕਿ ਇਹ ਗੁਣ ਸਿੱਖ ਕੇ ਆ। ਤੇ ਇਹ ਜਿਹੜੀ ਆਪਾਂ ਇੱਥੇ ਸੰਗਤ ਬੈਠੇ ਆ ਨਾ, ਇੱਥੇ ਇਸੇ ਕਰਕੇ ਬੈਠੇ ਆ ਕਿ ਆਪਾਂ ਗੁਣ ਸਿੱਖਣੇ ਆ। ਮਹਾਰਾਜ ਦੀ ਬਾਣੀ ਕਹਿੰਦੀ ਹੈ ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾਂ। ਇੱਥੇ ਆਪਾਂ ਅੱਜ ਇਸੇ ਕਰਕੇ ਇਕੱਤਰ ਹੋਏ ਆ ਕਿ ਆਪਾਂ ਜੀਵਨ ਦੇ ਵਿੱਚ ਇਹ ਵੀ ਕਰਮ ਜਿਹੜਾ ਆਪਾਂ ਨਾਲ ਕਰੀਏ, ਠੀਕ ਹੈ ਨਾ। ਤੇ ਦੂਸਰੀ ਗੱਲ ਇਹ ਹੈ, ਆਪਾਂ ਇੱਕ ਰੋਜ਼ ਬਾਣੀ ਰੋਜ਼ ਪੜ੍ਹਦੇ ਆ, ਸ਼ਾਇਦ ਤੁਹਾਡੇ ਵਿੱਚ ਕਾਫੀ ਮੈਂ ਵੇਖ ਰਿਹਾ ਬੱਚੇ ਜਿਹੜੇ ਉਹ ਪਾਠ ਕਰਦੇ ਆ ਸ਼ਾਮ ਨੂੰ, ਰਹਿਰਾਸ ਦਾ ਪਾਠ ਵੀ ਤੁਸੀਂ ਕਰਦੇ ਹੋਵੋਗੇ।
ਇੱਕ ਨਾ ਆਮ ਤੌਰ ਦੇ ਉੱਤੇ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਬੜੇ ਜੀਵ ਇਹ ਗੱਲ ਸੰਸਾਰ ਦੇ ਵਿੱਚ ਵੀ ਸਾਨੂੰ ਮਿਲਣ ਨੂੰ, ਤੁਹਾਨੂੰ ਵੀ ਸ਼ਾਇਦ ਤੁਹਾਡੇ ਘਰਾਂ ਵਿੱਚ ਵੀ ਆਮ ਇਹ ਗੱਲਾਂ ਚੱਲਦੀਆਂ ਹੋਣਗੀਆਂ ਕਿ ਰੱਬ ਨੂੰ ਕਿਹੜਾ ਵੇਖਿਆ ਕਿਸੇ ਨੇ। ਆਮ ਸਹਿਜ ਸੁਭਾਅ ਘਰਾਂ 'ਚ ਕਹਿੰਦੇ ਆ ਨਾ ਆਪਾਂ, ਤੇ ਜਾਂ ਫਿਰ ਆਪਾਂ ਇਹ ਗੱਲ ਕਹਿੰਦੇ ਆ ਕਿ ਰੱਬ ਕਿੱਥੇ ਵੱਸਦਾ, ਉਹ ਉਂਗਲ ਤਾਂਹ ਨੂੰ ਖੜੀ ਕਰਦੇ ਆ, ਹਾਂ ਉਹ ਅਸਮਾਨ ਤੇ ਬੈਠਾ, ਕੋਈ ਆਂਦਾ ਨੀਲੀ ਛੱਤ ਵਾਲਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਲਿਖਿਆ। ਤੁਸੀਂ ਇੱਕ ਰੋਜ਼ ਸ਼ਬਦ ਪੜ੍ਹਦੇ ਹੋ, ਤੂੰ ਦਰਿਆਓ, ਪੜ੍ਹੋ ਨਾਲ ਸਾਰੇ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਧ ਬਿਨ ਦੂਜਾ। ਕੀ ਮਤਲਬ ਇਹਦਾ ਭਲਾ? ਕਿ ਤੂੰ ਇੱਕ ਦਰਿਆ ਏ ਤੇ ਆਪਾਂ ਸਾਰੇ ਉਹਦੇ ਵਿੱਚ ਬੈਠੇ ਆ। ਕੌਣ ਕੌਣ ਮੰਨਦਾ ਇਸ ਗੱਲ ਨੂੰ ਕਿ ਆਪਾਂ ਪਰਮਾਤਮਾ ਰੂਪੀ ਦਰਿਆ ਦੇ ਵਿੱਚ ਬੈਠੇ ਆ? ਇਹ ਗੱਲ ਸੱਚ ਹੈ ਬਿਲਕੁਲ। ਉਹਨਾਂ ਨੇ ਇਹ ਚੀਜ਼ ਦੇਖੀ ਸੀ ਤਾਂ ਬੋਲੀ ਹੈ। ਪਰ ਅੱਜ ਜਿਨ੍ਹਾਂ ਜਿਨ੍ਹਾਂ ਨੂੰ ਵੀਹ ਵੀਹ ਸਾਲ ਵੀ ਹੋ ਗਿਆ ਨਾ ਪਾਠ ਪੜ੍ਹਦਿਆਂ ਨੂੰ, ਗੁਰਬਾਣੀ ਪੜ੍ਹਦਿਆਂ ਨੂੰ, ਉਹਨਾਂ ਦੇ ਮਨ 'ਚੋਂ ਵੀ ਕਈ ਵਾਰੀ ਇਹ ਗੱਲ ਆ ਜਾਂਦੀ, ਉਹ ਕਹਿੰਦੇ ਉਹਨੂੰ ਕਿਹੜਾ ਵੇਖਿਆ ਕਿਸੇ ਨੇ। ਤੇ ਪੜ੍ਹਦੇ ਰੋਜ਼ ਸ਼ਾਮ ਨੂੰ ਇਹ ਹੈ ਕਿ ਤੂੰ ਦਰਿਆ ਏ ਤੇ ਸਾਰੇ ਤੇਰੇ ਵਿੱਚ ਬੈਠੇ ਆ ਤੇ ਤੇਰੇ ਤੋਂ ਇਲਾਵਾ ਦੂਜਾ ਹੈ ਹੀ ਕੋਈ ਨਹੀਂ। ਪਿਆਰਿਓ, ਆਪਾਂ ਇਹ ਗੱਲ ਤੇ ਜ਼ਰੂਰ ਕਹਿੰਦੇ ਆ ਕਿ ਆਪਾਂ ਪਰਮਾਤਮਾ ਨੂੰ ਮਿਲਣਾ ਹੈ, ਪਰ ਇਹ ਵੀ ਗੱਲ ਨਾਲ ਜ਼ਰੂਰ ਹੈ ਕਿ ਮਿਲਿਆ ਉਹਨੂੰ ਜਾਂਦਾ ਜਿਹੜਾ ਦੂਰ ਹੋਵੇ। ਇਹਦੇ ਪ੍ਰਤੀ ਨਾ ਮਹਾਰਾਜ ਦੀ ਬਾਣੀ ਨੇ ਇੱਕ ਉਦਾਹਰਨ ਦਿੱਤੀ ਹੈ। ਜਿਵੇਂ ਇੱਕ ਮੱਛੀ ਸਮੁੰਦਰ ਦੇ ਵਿੱਚ ਰਹਿੰਦੀ ਹੈ, ਰਹਿੰਦੀ ਹੈ ਨਾ, ਤੇ ਸਮੁੰਦਰ ਦੇ ਵਿੱਚ ਰਹਿੰਦੀ ਮੱਛੀ ਨੂੰ ਭਰਮ ਪੈ ਜੇ ਕਿ ਮੈਂ ਸਮੁੰਦਰ ਨੂੰ ਮਿਲਣਾ ਹੈ, ਤੇ ਫਿਰ ਦੱਸੋ ਇਸ ਤੋਂ ਵੱਡਾ ਭਰਮ ਕੀ ਹੈ? ਜਿੱਡਾ ਹੀ ਵੱਡਾ ਪਰਮਾਤਮਾ, ਏਡਾ ਹੀ ਵੱਡੇ ਆਪਾਂ ਭਰਮ 'ਚ ਆ। ਆਪਾਂ ਰਹਿਣ ਵੀ ਪਰਮਾਤਮਾ ਦੇ ਵਿੱਚ ਡਏ ਆ ਤੇ ਇੱਕ ਪਾਸੇ ਆਪਾਂ ਇਹ ਗੱਲ ਕਹਿ ਰਹੇ ਕਿ ਪਰਮਾਤਮਾ ਪਤਾ ਨਹੀਂ ਕਿੱਥੇ ਵੱਸਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ, ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਮੱਛੀ ਨੂੰ ਕਿਸੇ ਨੇ ਇਹ ਗੱਲ ਸਮਝਾਈ ਕਿ ਸਮੁੰਦਰ ਨੂੰ ਮਿਲਣਾ ਨਹੀਂ ਹੈ ਤੂੰ, ਤੂੰ ਆਪਣਾ ਭਰਮ ਖਤਮ ਕਰ ਲੈ, ਤੂੰ ਸਮੁੰਦਰ ਦੇ ਵਿੱਚ ਹੀ ਆ। ਇਸੇ ਤਰ੍ਹਾਂ ਹੀ ਨਾ ਸਾਨੂੰ ਇੱਕ ਗਿਆਨ ਦਿੱਤਾ ਜਾਂਦਾ ਹੈ। ਜਿਵੇਂ ਉਹਨਾਂ ਨੇ ਹੁਣੇ ਦੱਸਿਆ ਕਿ ਗੁਰਮੁਖ ਸਾਨੂੰ ਗਿਆਨ ਦਿੰਦੇ ਆ। ਗੁਰਮੁਖ ਕੀ ਗਿਆਨ ਦਿੰਦੇ ਆ ਭਲਾ ਸਾਨੂੰ? ਗੁਰਮੁਖ ਸਾਡਾ ਇਹ ਭਰਮ ਖਤਮ ਕਰਦੇ ਆ ਕਿ ਤੁਸੀਂ ਪਰਮਾਤਮਾ ਦੇ ਵਿੱਚ ਬੈਠੇ ਹੋ ਤੇ ਪਰਮਾਤਮਾ ਤੁਹਾਨੂੰ ਪਾਲਣ ਡਿਆ। ਸਭਸੇ ਨੋ ਕਿਰਪਾਲ ਸੰਭਾਲੇ ਸਾਹੇ ਸਾਹੇ, ਸਵਾਸ ਦੇ ਕੇ ਪਾਲਣ ਡਿਆ। ਤੇ ਇਸ ਕਰਕੇ ਆਪਾਂ ਭਰਮ ਖਤਮ ਕਰਨਾ, ਉਹਦੇ ਵਾਸਤੇ ਆਪਾਂ ਗਿਆਨ ਲੈਂਦੇ ਆ। ਜਦੋਂ ਆਪਾਂ ਨੂੰ ਗਿਆਨ ਮਿਲ ਜਾਂਦਾ ਹੈ, ਵਿਸ਼ਵਾਸ ਦੇ ਨਾਲ ਉਹ ਗਿਆਨ ਨੂੰ ਆਪਾਂ ਕਮਾਵਾਂਗੇ। ਗਿਆਨ ਕਿਤੋਂ ਬਾਹਰੋਂ ਨਹੀਂ ਹੈ, ਗੁਰਬਾਣੀ ਦੇ ਵਿੱਚ ਹੀ ਗਿਆਨ ਮਿਲਿਆ ਹੈ। ਉਹ ਫਿਰ ਗਿਆਨ ਨੂੰ ਜਦੋਂ ਆਪਾਂ ਕਮਾਵਾਂਗੇ, ਫਿਰ ਸਾਡਾ ਭਰਮ ਖਤਮ ਹੋਏਗਾ ਤੇ ਫਿਰ ਸਾਨੂੰ ਇਹ ਚੀਜ਼ ਦਾ ਅਹਿਸਾਸ ਹੋ ਜਾਏਗਾ ਕਿ ਤੁਧ ਬਿਨ ਦੂਜਾ ਕੋਈ ਨਾ ਹੈ, ਕਿ ਹੈ ਹੀ ਤੂੰ ਆ, ਦੂਜਾ ਹੈ ਹੀ ਕੋਈ। ਠੀਕ ਹੈ, ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।